ਦੇ ਡੇੜੀ ਦੇ ਮਾਮੇ ਦੇ ਬੇਟਾ ਵਾਜ ਦੀ ਜਥ ਹੋਈ ਆ ਗਾੜੀ ਉਹਦਾ ਪੁੱਤਰਾ ਬੇਟਾ ਸੀ ਨਾਲ ਉਹਦੀ ਮਾਮੀ ਜੀ ਸਾਡੀ ਡੇੜੀ ਦੇ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਕਿ ਜੋ ਵੀ ਹਾਸਾ ਆਇਆ ਇਹਦੇ ਚ ਸਾਰਾ ਪਰਿਵਾਰ ਖਤਮ ਹੋ ਚੁੱਕਾ ਠੀਕ ਹੈ ਜੀ ਨਾਂ ਤੇ ਵੰਸ਼ ਰਿਆ ਤੇ ਨਾਂ ਜਿਹੜਾ ਇਨਕਮ ਕਰਨ ਵਾਲਾ ਸ਼ੋਰ ਸੀ ਜਾਂ ਕੁਛ ਨਾ ਕੁਛ ਸਭ ਕੁਝ ਖਤਮ ਹੋ ਚੁੱਕਾ ਪਰਿਵਾਰ ਦਾ ਪ੍ਰਸ਼ਾਸਨ ਤੋਂ ਮੰਗੇ ਉਹ ਹੀ ਆ ਕਿ ਜਾਂ ਤੇ ਜਿੰਨੇ ਕਾਗਜ਼ ਮਤਲਬ ਇਹ ਕਾਨੂੰਨੀ ਹਰਕਤ ਕੀਤੀ ਆ ਹਾਸੇ ਦਾ ਜਿਹੜਾ ਮੇਨ ਰੂਲ ਸੀ ਉਹ ਇੱਕ ਟਰੱਕ ਵਾਲਾ ਸੀ ਜਿੰਨੇ ਉਹਨਾਂ ਨੂੰ ਡਰ ਰਿਆ ਜਿਹਦੇ ਕਰ ਤਿੰਨਾਂ ਦੀ ਮੌਤ ਹੋਈ ਆ ਉਦੇ ਤ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਦੂਸਰੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਕਿਸਾਨ ਦੇ ਜਿਸ ਕਿਸਾਨ ਨੇ ਬਿਨਾ ਸੋਚੇ ਸਮਝੇ ਸਭ ਕੁਛ پابੰਦੀਆਂ ਹੋਣ ਦੇ ਬਾਅਦ ਵੀ ਇਹ ਕੰਮ ਕੀਤਾ ਨਾਲ ਨੂੰ ਅੱਗ ਲਗਾਈ ਜਿਹਦੀ ਲਪੇਟ ਛਾਉਣ ਕਰਨ ਇੱਕ ਘਰ ਦੇ ਤਿੰਨ ਚਰਾਗ ਬੁੱਝੇ ਨੇ ਜਿਹਦੇ ਘਰ ਦੇ ਵਿੱਚ ਕੋਈ ਨਹੀਂ ਰਹਿ ਗਿਆ ਅਸੀਂ ਵੱਤ ਤੋਂ ਵੱਤ ਇਹੋ ਮੰਗ ਕਰਨੇ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਸਖਤੋ ਸਜ਼ਾ ਸਜ਼ਾ ਹੋਣੀ ਚਾਹੀਦੀ ਹੈ ਇਨਸਾਫ ਦਿੱਤਾ ਜਾਏ ਪਰਿਵਾਰ ਨੂੰ ਜਿਹੜੇ ਬੱਚੇ ਜੀ ਨੇ ਬਿਲਕੁਲ ਦੇਖਿਆ ਹੋਇਆ ਇਹ ਗੱਲ ਵੀ ਇਨਕਮ ਸੋਰਸ ਜਿਹੜਾ ਜਿਹੜਾ ਸੈਕਟਰ ਬਿਲਕੁਲ ਖਤਮ ਹੋ ਗਿਆ ਹੁੰਦਾ ਬੰਚੀ ਖਤਮ ਹੋ ਗਿਆ ਬਿਲਕੁਲ ਬਿਲਕੁਲ ਸੁਣਨ ਵਾਸਤੇ ਬੜਾ ਔਖਾ ਹੋ ਗਿਆ ਕੁਝ ਨਹੀਂ ਜੀ ਇੱਕ ਜੀ ਰਹਿ ਗਿਆ ਵਾ ਉਸ ਮਤਲਬ ਸਾਡੇ ਵੀਰ ਦੀ ਪਾਈਪ ਰਹਿ ਗਈ ਜਿਹੜੀ ਮਗਰ ਉਹ ਕੀ ਕਰ ਸਕਦੀ ਨਾ ਤੇ ਉਹ ਇਨਕਮ ਕਰਦੀ ਨਾ ਕੋਈ ਇਨਕਮ ਦਾ ਸੋਰਸ ਆ ਤੇ ਨਾ ਕੁਝ ਹੋਰ ਕਰ ਸਕਦੀ ਇਸ ਚੀਜ਼ 'ਚ ਅਸੀਂ ਇਹੋ ਗੱਲ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਇਸ ਘਰ ਦੇ ਤਿੰਨ ਜੀ ਚਲ ਗਏ ਆ ਇਹਦਾ ਕੁਝ ਨਾ ਕੁਝ ਤੇ ਸੋਚਿਆ ਜਾਵੇ ਗੱਲੀਆਂ ਫੋਕੇ ਵਾਦੇ ਨਾਰੈਣ ਜਾਂ ਫੋਕੀਆਂ ਗੱਲਾਂ ਨਾਰੈਣ ਸਰਕਾਰ ਦੀਆਂ ਵੀ ਅਹੀਂ ਉਹਦਾ ਸਾਥ ਦਾਵਾ ਕੀ ਸਾਥ ਦੇ ਸਰ ਦੇਖੋ ਜੀ ਹਾਸਾ ਇਸ ਤਰ੍ਹਾਂ ਕਿ ਅੱਜ ਤੱਕ ਜਿਹੜਾ ਬੜਾ ਦਰਦਨਾਕ ਹਾਸਾ ਹੈ ਇਹ ਹਾਸੇ ਦਾ ਮੁੱਖ ਕਾਰਨ ਜਿਹੜਾ ਉਹ ਨਾੜਕੇ ਨੂੰ ਅੱਗ ਲਗਾਈ ਹੋਈ ਸੀ ਬਿਲਕੁਲ ਰੋਡ ਦੇ ਉੱਪਰ ਹਾਸਾ ਜਿਹੜਾ ਹੋਇਆ ਤੇ ਬਹੁਤ ਜ਼ਿਆਦਾ ਧੂਆਂ ਸੀਗਾ ਧੂਏ ਕਰਕੇ ਜਿਹੜੇ ਮੇਰੇ ਨਾਨਕਾ ਪਰਿਵਾਰ ਮੇਰੇ ਮਾਮੀ ਜੀ ਮੇਰਾ ਛੋਟਾ ਬ੍ਰਦਰ ਤੇ ਉਹਨਾਂ ਦਾ ਗਾੜੀ ਇੱਕ ਮਾਸੂਮ ਬੱਚਾ ਸੀਗਾ ਉਧਰੋਂ ਆ ਰਹੇ ਸੀ ਤੇ ਹੈਵੀ ਵਹੀਕਲ ਜਿਹੜਾ ਉਹਨਾਂ ਨੂੰ ਉਹ ਧੂਵੇਂ ਦੀ ਆੜ ਚ ਦਰੜ ਕੇ ਚਲਾ ਗਿਆ ਤੇ ਕਿੰਨਾ ਦੀ ਦਰਦਨਾਕ ਮੌਤ ਹੋਈ ਹੈ ਜਿਹਦੇ ਕਰਕੇ ਪਰਿਵਾਰ ਸਾਰਾ ਸਦਮੇ ਚੋਂ ਉਪਰਸ਼ਾਸ਼ਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਕੋਈ ਇਹੋ ਜਿਹੇ ਦਰਦਨਾਕ ਹਾਸੇ ਜਿਹੜੇ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ ਤੇ ਜਿਹੜਾ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਇੱਕ ਤਾਂ ਸਰਕਾਰੀ ਨੌਕਰੀਆਂ ਦਾ ਅੱਜਕੱਲ੍ਹ ਦੇਖੋ ਇਹ ਵੀ ਇੱਕ ਪੰਚਾਇਤ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀਗਾ on ਡਿਊਟੀ ਸੀਗਾ ਤੇ ਉਹਦੀ ਜਿਹੜੀ ਦਰਦਨਾਕ ਮੌਤ ਹੋਈ ਆ ਉਹਨਾਂ ਦੀ ਮਿਸ ਜਿਹੜੀ ਉਹ ਜਿਹੜਾ ਪ੍ਰਸ਼ਾਸਨ ਨੂੰ ਨੌਕਰੀ ਦੇਣੀ ਚਾਹੀਦੀ